ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਜਿਹੜੇ ਘੜੱਮ ਚੌਧਰੀ ਨੇ, ਇਹ ਉਹ ਨੇ, ਜੇ ਇਹਨਾਂ ਨੂੰ ਕੋਈ ਗੁਰਬਾਣੀ ਦੇ ਸ਼ਬਦ ਤੇ ਸਵਾਲ ਕੀਤਾ ਜਾਵੇ, ਇਹਨਾਂ ਦੇ ਹੱਥ ਖੜ੍ਹੇ ਹੋ ਜਾਂਦੇ ਆ। ਬਹੁਤੇ ਮੈਨੂੰ ਫੋਨ ਕਰਨਗੇ, "ਗਿਆਨੀ ਜੀ, ਤੁਸੀਂ ਕਥਾ ਕਰਦੇ ਜੇ।" ਮੈਨੂੰ ਪਤਾ ਲੱਗ ਜਾਂਦਾ ਵੀ ਹੁਣ ਬੋਲਦਾ ਮਾਝੇ ਵਿੱਚੋਂ, ਕੀ ਕਰਨ ਡਏ ਜੇ, ਪਤਾ ਲੱਗ ਜਾਂਦਾ ਮੈਨੂੰ। ਚਲੋ, ਜਿਹੜੀ ਮੈਂ ਅੱਜ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇੱਕ YouTube ਤੇ ਧਰੁਵ ਰਾਠੀ ਨਾਂ ਦਾ ਚੈਨਲ ਬਣਿਆ, ਉਹ ਨੌਜਵਾਨ ਸ਼ਾਇਦ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ, ਪਤਾ ਹੀ ਹੈ। 13-14 ਸਾਲ ਉਹਦੇ ਚੈਨਲ ਬਣੇ ਨੂੰ ਹੋ ਗਏ। ਉਹਦੇ ਸਬਸਕ੍ਰਾਈਬਰ ਨੇ 2 ਕਰੋੜ 86 ਲੱਖ, ਤੇ ਇਹਦੀ ਅਰਨਿੰਗ ਜਿਹੜੀ ਹੈ ਨਾ ਮਹੀਨੇ ਵਿੱਚ ਕਰੋੜਾਂ ਦੀ ਹੈ ਤਕਰੀਬਨ। ਇਹਨੇ ਇੱਕ ਉਹ ਜਿਵੇਂ ਅੰਮ੍ਰਿਤਪਾਲ ਦਾ ਭਾਪਾ ਕਮਲ ਮਾਰਦਾ ਹੁੰਦਾ ਹੈ, AI ਦੇ ਨਾਲ ਬਣਾਈ ਹੈ, ਉਦਾਂ ਉਹਨੇ ਇੱਕ ਹਿੰਦੂ ਕਮਿਊਨਿਟੀ ਦੇ ਵਿੱਚ ਹੁੰਦਿਆਂ ਹੋਇਆਂ ਸਾਡੇ ਸਿੱਖ ਗੁਰੂ ਸਾਹਿਬਾਨ ਦੀ ਕੋਈ ਵੀਡੀਓ ਬਣਾਤੀ ਸੀ। ਚਲੋ, ਉਹ ਉਹਨੇ ਡਿਲੀਟ ਕਰਤੀ। ਅੱਛਾ, ਹੁਣ ਜਿਹੜੀ ਸਾਡੀ ਕੌਮ ਦੇ ਚੌਧਰੀ ਨੇ ਨਾ, ਇਹ ਉਹਨੂੰ ਮਸ਼ਹੂਰ ਕਰਨ ਵਾਸਤੇ ਲੱਗੇ ਹੋਏ ਨੇ। ਅਗਲੇ ਨੂੰ ਉਹ ਵੀਡੀਓ ਤੱਕ ਮਤਲਬ ਨਹੀਂ ਸੀ, ਅਗਲੇ ਨੇ ਟ੍ਰੈਂਡ ਵਿੱਚ ਆਉਣਾ ਹੈ ਵੀ ਕਿੱਦਾਂ ਦੁਨੀਆ ਤੱਕ ਮੇਰਾ ਚੈਨਲ ਲੋਕ ਖੋਲ੍ਹ ਖੋਲ੍ਹ ਕੇ ਦੇਖਣ, ਮਤਲਬ ਤਾਂ ਉਹਦਾ ਆਹ ਸੀਗਾ। ਤੇ ਸਾਡੇ ਜਥੇਦਾਰ ਇਹ ਪਹਿਲਾਂ ਪੁੱਠੀ ਬੰਨ੍ਹ ਕੇ ਪੱਗ, ਮੈਂ ਬੰਦੇ ਦਾ ਪੁੱਤ ਬਣਨ ਨੂੰ ਕਹਿ ਰਿਹਾ। ਕਿਹਨੂੰ? ਧਰੁਵ ਰਾਠੀ ਨੂੰ। ਕਿਉਂ ਕਹਿ ਰਿਹਾ? ਸਾਡੇ ਸਿੱਖ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਖਾਨੀ ਕੀਤੀ। ਤੇ ਇੱਕ ਉਹ ਗਰੇਵਾਲ ਹੈ ਗੁਰਚਰਨ ਕੋਈ, ਦੋ ਚਾਰ ਹੋਰ ਨੇ, ਬੜਾ ਜ਼ੋਰ ਲੱਗਾ ਪ੍ਰਚਾਰਕਾਂ ਦਾ ਵੀ ਇਹਨੂੰ ਕਹੀਏ। ਅੱਛਾ, ਜਿਹੜੀਆਂ ਤਸਵੀਰਾਂ ਸਾਡੇ ਘਰਾਂ ਵਿੱਚ ਲੱਗੀਆਂ ਨੇ, ਉਹ ਅਸਲੀ ਨੇ? ਉਹ ਤਸਵੀਰਾਂ ਸੋਭਾ ਸਿੰਘ ਨੇ ਬਣਾਈਆਂ ਹੋਈਆਂ, ਜਿੰਨੀਆਂ ਵੀ ਬਣੀਆਂ ਨੇ। ਚਲੋ, ਇੱਕ ਜਿਹੜਾ ਨਾਨਕਸਰ ਵਾਲਾ ਵਿਹਲੜ ਸਾਧ ਨੰਦ ਸਿੰਘ, ਉਹਦੇ ਬਾਰੇ ਤੁਹਾਨੂੰ ਪਤਾ ਹੀ ਹੈ, ਨਾ ਵਿਆਹ ਕਰਾਇਆ ਉਹਨੇ, ਨਾ ਮਸਾਨ ਸਾਹਿਬ ਲਾਇਆ ਉਹਨੇ, ਠਾਠ ਬਣਾਈ ਤੇ ਨਾ ਲੰਗਰ ਚਲਾਇਆ। ਤੇ ਉਹ ਚਿੱਤਰਕਾਰ ਨੂੰ ਕਹਿੰਦਾ, "ਆ ਜਾ, ਜੇ ਫੋਟੋ ਬਣਾਉਣੀ ਹੈ, ਬਾਬਾ ਨਾਨਕ ਬੁਲਾਉਣਾ ਮੈਂ।" ਜਿਵੇਂ ਮਾਸੀ ਦਾ ਮੁੰਡਾ ਹੁੰਦਾ ਵੀ ਫੋਨ ਕਰਕੇ ਬੁਲਾ ਲਿਆ, "ਆ ਜਾ, ਆਹ ਦੇਖ," ਕਹਿੰਦਾ, "ਬਾਬਾ ਨਾਨਕ ਬੈਠਾ, ਬਣਾ ਤਸਵੀਰ।" ਉਹਨੇ ਬਣਾਤੀ। ਫਿਰ ਉਹ ਲਾ ਲਓ ਘਰਾਂ ਵਿੱਚ, ਜੋ ਸਹੀ ਹੈ ਤਾਂ। ਸਾਡਾ ਇਹ ਜਿਹੜੀਆਂ ਕਾਗਜ਼ ਦੀਆਂ ਤਸਵੀਰਾਂ ਨੇ, ਇਹਨਾਂ ਨਾਲ ਕੋਈ ਸੰਬੰਧ ਨਹੀਂ ਸਿੱਖ ਕੌਮ ਦਾ।
ਇਹ ਸਭ ਨੂੰ ਪਤਾ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਇਹ ਪਾਵਨ ਬਾਣੀ ਦੇ ਸ਼ਬਦ ਨੇ। ਸ਼ਬਦ ਬੋਲਦਾ। ਮੈਂ ਇੱਕ ਉਦਾਹਰਨ ਦੇ ਦਿੰਦਾ। ਤੁਸੀਂ ਜਦੋਂ ਸਫ਼ਰ ਕਰਦੇ ਹੋ ਨਾ ਜੀਟੀ ਰੋਡ ਤੇ, ਮੀਲ ਪੱਥਰ ਲੱਗਾ ਹੁੰਦਾ ਨਾ ਰੋਡ ਦੇ ਉੱਪਰ, ਉਹਦੇ ਤੇ ਲਿਖਿਆ ਹੁੰਦਾ ਵੀ ਫਲਾਣਾ ਸ਼ਹਿਰ ਕਿੰਨਾ ਕਿਲੋਮੀਟਰ ਹੈ, ਕਿੰਨਾ ਸਫ਼ਰ ਤੁਸੀਂ ਕਰ ਲਿਆ, ਕਿੰਨਾ ਬਾਕੀ ਹੈ, ਇਹ ਮੀਲ ਪੱਥਰ ਦੇ ਉੱਪਰ ਲਿਖਿਆ ਹੋਇਆ ਸ਼ਬਦ ਬੋਲ ਕੇ ਦੱਸ ਦਿੰਦਾ। ਸਾਡਾ ਜਿਹੜਾ ਮਤਲਬ ਹੈ, ਜਿਹੜੀ ਸਾਂਝ ਹੈ, ਉਹ ਸ਼ਬਦ ਨਾਲ ਹੈ, ਤਸਵੀਰਾਂ ਨਾਲ ਨਹੀਂ ਹੈਗੀ। ਚਲੋ, ਜੇ ਤੁਸੀਂ ਧਰੁਵ ਰਾਠੀ ਨੂੰ ਬੰਦੇ ਦਾ ਪੁੱਤ ਬਣਾਉਣ ਲੱਗੇ ਹੋ ਤੇ ਜਿਹੜਾ ਬਲਾਤਕਾਰੀ ਸਰਸੇ ਵਾਲਾ ਸਾਧ ਕੜਾਹੇ ਵਿੱਚ ਰੂਹ ਅਫਜ਼ਾ ਪਾ ਕੇ ਅੰਮ੍ਰਿਤ ਛਕਾ ਰਿਹਾ ਸੀ ਗੁਰੂ ਸਾਹਿਬ ਵਾਲੀ ਪੋਸ਼ਾਕ ਪਾ ਕੇ, ਉਹਦਾ ਕੀ ਕਰ ਲਿਆ ਤੁਸੀਂ? ਉਹਦਾ ਕੀ ਕਰ ਲਿਆ? ਜਿਹੜਾ ਗੁਰਬਚਨ ਸਿੰਘ ਨਾ ਸਾਬਕਾ ਜਥੇਦਾਰ ਹੈਗਾ ਹੁਣ, ਉਹਨੇ ਕਹਿੰਦੇ 5 ਕਰੋੜ ਲਿਆ ਸੀ ਮਾਫੀ ਦੇਣ ਦਾ, ਪਤਾ ਹੈ ਤੁਹਾਨੂੰ? ਤੇ ਮਾਫੀ ਮੰਗਾਈ ਕਿੱਥੇ ਸੀ? ਬਾਦਲਾਂ ਨੇ ਜਥੇਦਾਰਾਂ ਨੂੰ ਆਪਣੀ ਕੋਠੀ ਵਿੱਚ ਸੱਦਿਆ ਕਿ ਮਾਫ ਕਰ ਦਿਓ, ਤੇ ਉਹਦਾ ਤੁਸੀਂ ਕੀ ਕਰ ਲਿਆ? ਕੁਛ ਕਰ ਲਿਆ? ਜਬਲੀਆਂ ਮਾਰੀ ਚਲੋ ਜਿੰਨੀਆਂ ਮਰਜ਼ੀ, ਤੁਹਾਨੂੰ ਬੇਸ਼ਰਮਾਂ ਨੂੰ ਪਤਾ ਹੀ ਨਹੀਂ ਵੀ ਅਗਲੇ ਨੇ ਉਹ ਵੀਡੀਓ ਕਿਉਂ ਪਾਈ ਹੈ। ਅਗਲਾ ਚਾਹੁੰਦਾ ਹੈ ਵੀ ਮੇਰਾ ਚੈਨਲ ਦੁਨੀਆ ਭਰ ਵਿੱਚ ਜਾਵੇ, ਲੋਕ ਦੇਖਣ, ਤੁਹਾਨੂੰ ਮਤਲਬ ਕੋਈ ਨਹੀਂ। ਅੱਛਾ, ਇੱਕ ਹੋਰ ਗੱਲ ਤੁਹਾਨੂੰ ਦੱਸਣੀ, ਜੇ ਉਹਨੇ ਜਥੇਦਾਰ ਨੂੰ 5 ਲੱਖ ਰੁਪਈਆ ਅਕਾਊਂਟ ਵਿੱਚ ਪਾ ਕੇ ਕਿਹਾ ਹੁੰਦਾ ਨਹੀਂ ਵੀ ਆਹ ਪਿਕਚਰ ਚਲਾਉਣੀ ਹੈ, ਚਲਾ ਦਿਆਂ, ਫਿਰ ਇਹਨੇ ਕਹਿਣਾ ਸੀ ਕਿਆ ਬਾਤ ਹੈ, ਦੇਖੋ ਤੁਸੀਂ ਇਹੋ ਜਿਹੀਆਂ ਫਿਲਮਾਂ ਬਣਾਓ, ਫਿਰ ਇਹਨੇ ਕਹਿਣਾ ਸੀ। ਆ ਪਿੱਛੇ ਬਣੀ ਹੀ ਹੈ ਜਿਹੜੀਆਂ ਬੀੜੀ ਪੀਣੇ ਜੱਸੜ ਵਰਗਿਆਂ ਨੇ ਬਣਾਈਆਂ ਨੇ, ਉਹਨੂੰ ਮਾਨਤਾ ਦਿੱਤੀ ਹੈ ਤੁਸੀਂ? ਆ ਘੁੱਗੀ ਵਰਗੇ ਜਿਹੜੇ ਸ਼ਰਾਬ ਪੀਂਦੇ ਬਣਾਈਆਂ ਉਹਨਾਂ ਨੇ, ਭੰਡਾਂ ਦਾ ਰੋਲ ਕੀਤਾ ਸੀ ਉਹਦੇ ਵਿੱਚ। ਅਕਾਲ ਬਣਾਈ ਹੈ ਹੁਣ ਗਿੱਪੀ ਗਰੇਵਾਲ ਨੇ, ਉਹਦੇ ਵਿੱਚ ਕੀ ਹੈ? ਕੁਛ ਲੱਭਿਆ? ਬੀਬੀ ਰਜਨੀ ਬਣਾਈ, ਉਹਦੇ ਵਿੱਚ ਕੀ ਸੀਗਾ? ਜਾਣੀ ਕਿ ਉਦੋਂ ਚੈੱਕ ਜਿਹੜੇ ਆ ਉਹ ਅਗਲੇ ਨੇ ਸਾਈਨ ਕਰਕੇ ਫੜਾ ਤੇ ਵੀ ਭਰ ਲਓ ਪੈਸੇ, ਉਹ ਤਾਂ ਬੋਲੇ ਨਹੀਂ। ਤੇ ਹੁਣ ਉਹ ਗਲਤੀ ਕਰ ਗਿਆ। ਜੇ ਮੈਨੂੰ ਫੋਨ ਕਰ ਲੈਂਦਾ, ਮੈਂ ਕਹਿੰਦਾ ਵੀ 5 ਲੱਖ ਦੇ ਦੇ, ਵਧੀਆ ਰਹੇਗਾ। ਚਲੋ, ਜੇ ਧਰੁਵ ਰਾਠੀ ਕਿਤੇ ਮੈਨੂੰ ਮਿਲੇ, ਮੈਂ ਉਹਦੇ ਛਿੱਤਰ ਫੇਰਾਂ, ਅਸੀਂ ਵਿਰੋਧ ਵਿੱਚ ਹਾਂ। ਪਰ ਜਿਨ੍ਹਾਂ ਨੇ ਸ਼ਰੇਆਮ ਤੁਹਾਡੇ ਸਾਹਮਣੇ ਬਠਿੰਡੇ ਵਿੱਚ ਬੈਠ ਕੇ ਅੰਮ੍ਰਿਤ ਛਕਾਇਆ। ਅੱਛਾ, ਇੱਕ ਗੱਲ ਹੋਰ ਚੇਤੇ ਆ ਗਈ। ਆਹ ਜਿਹੜੀ ਨੰਨ੍ਹੀ ਸ਼ਾਹ ਨੀ ਬੀਬੀ ਹਰਸਿਮਰਤ ਕੌਰ ਬਾਦਲ, ਮਜੀਠੀਏ ਦੀ ਸਿਸਟਰ, ਸਿਸਟਰ ਹੀ ਆ ਉਹਦੀ, ਤੇ ਸੁਖਬੀਰ ਬਾਦਲ ਦੀ ਵਾਈਫ, ਧਰਮ ਪਤਨੀ ਕਹਿੰਦੇ ਆ ਚਲੋ ਆਪਾਂ। ਤੇ ਤੱਗੜ ਟੇਲਰ ਦੇ ਕੋਲੋਂ ਉਹਨੇ ਪੋਸ਼ਾਕ ਬਣਾਈ ਸੀ ਜਿਹੜੀ ਬਾਬੇ ਨੇ ਪਾਈ ਸੀ ਉਹ ਅੰਮ੍ਰਿਤ ਛਕਾਉਣ ਵੇਲੇ।
ਉਹ ਪੋਸ਼ਾਕ ਮੈਂ ਤੱਗੜ ਟੇਲਰ ਦੀ ਦੁਕਾਨ ਵਿੱਚ ਪਈ ਦੇਖੀ ਹੈ ਖੁਦ। ਉਹ ਕਹਿੰਦਾ ਇਹ ਸਰਸੇ ਵਾਲੇ ਬਾਬੇ ਕੋਲੇ ਜਾਣੀ ਹੈ, ਹਰਸਿਮਰਤ ਕੌਰ ਬਾਦਲ ਨੇ ਬਣਾਈ ਹੈ। ਅੱਛਾ, ਇੱਕ ਚੋਲਾ ਪਿਆ ਸੀ ਨਾਲ ਉਹਦੇ ਦਾਦੂ ਵਾਲੇ ਨੂੰ ਦੇਣ ਵਾਸਤੇ, ਉਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਣਾਇਆ ਸੀ। ਉਦੋਂ ਜਾ ਰਹੀ ਸੀ ਉਹਨਾਂ ਨਾਲ, ਪਿਆਰ ਮੁਹੱਬਤ ਜਿਵੇਂ ਕਹਿੰਦੇ ਆ ਉਹ ਸੀ। ਉਦੋਂ ਕੀ ਕਰ ਲਿਆ ਤੁਸੀਂ? ਕੁਛ ਕਰ ਲਿਆ? ਕੱਖ ਨਹੀਂ ਕਰ ਸਕੇ। ਚਲੋ ਲਾਸਟ ਵਿੱਚ ਬੇਨਤੀ ਕਰ ਦਿੰਦਾ ਮੈਂ ਇੱਕ ਸਿੱਖ ਹੋਣ ਦੇ ਨਾਤੇ, ਸਾਡਾ ਸ਼ਬਦ ਦੇ ਨਾਲ ਸੰਬੰਧ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਸੰਬੰਧ ਹੈ, ਇਹਨਾਂ ਤਸਵੀਰਾਂ ਨਾਲ ਸਾਡਾ ਕੋਈ ਸੰਬੰਧ ਨਹੀਂ। ਇਤਿਹਾਸ ਪੜ੍ਹੋ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਡਾਕੂ ਧਾੜਵੀ ਆਰਐਸਐਸ ਨੇ ਕਿਤਾਬ ਰਿਲੀਜ਼ ਕਰਾਈ ਸੀ। ਕਿਹਨੇ ਕੀਤੀ ਸੀ? ਜਥੇਦਾਰ ਗੁਰਬਚਨ ਸਿੰਘ ਨੇ। ਹੈਗਾ ਹੁਣ ਉਹ? ਨਾ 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 ਨਾ, ਸੌਰੀ, ਮੈਥੋਂ ਗਲਤੀ ਹੋ ਗਈ। ਕਿਹਨੇ ਕਰਾਈ ਸੀ? ਜਿਹੜੇ ਪਹਿਲਾਂ ਸੀ, ਵੇਦਾਂਤੀ ਸਾਹਿਬ, ਜੋਗਿੰਦਰ ਸਿੰਘ ਵੇਦਾਂਤੀ ਸਾਹਿਬ, ਉਹਨਾਂ ਨੇ ਕੀਤੀ ਸੀ। ਅਗਲੇ ਉੱਪਰ ਚਵਾਰੇ 'ਚ ਬੈਠੇ ਸੀ, ਉਦੋਂ 1000 ਦਾ ਨੋਟ ਚੱਲਦਾ ਸੀ, ਕਾਪੀਆਂ ਸਿੱਟੇ ਗਏ ਉੱਪਰੋਂ ਕੱਲੀ ਕੱਲੀ 1000 ਦੀ। ਜਦੋਂ 5 ਕਰੋੜ ਹੋ ਗਿਆ, ਉਦੋਂ ਸਾਈਨ ਮਾਰਤੇ ਜਥੇਦਾਰ ਨੇ, ਕਿਤਾਬ ਰਿਲੀਜ਼ ਕਰਤੀ। ਉਦੋਂ ਕੀ ਕਰ ਲਿਆ ਤੁਸੀਂ? ਕਰ ਲਿਆ ਕੁਛ? ਹੁਣ ਉਹ ਬੱਚਾ ਸੀ, YouTube ਚਲਾਉਂਦਾ, ਪਿੱਛੇ ਪੈ ਗਏ ਸਾਰੇ, ਉਹਨੇ ਡਰਦੇ ਨੇ ਵੀਡੀਓ ਡਿਲੀਟ ਕਰਤੀ। ਹੋਰ ਕਰੋ ਮਸ਼ਹੂਰੀ। ਤੁਹਾਨੂੰ ਅਗਲਿਆਂ ਨੇ ਨਾ ਦਿਮਾਗ ਨਾਲ ਵਰਤ ਕੇ ਮਸ਼ਹੂਰ ਕਰਨ ਵਾਸਤੇ, ਜਿਵੇਂ ਉਹ ਪਿੰਡਾਂ 'ਚ ਨਹੀਂ ਫਿਰਦੇ ਹੁੰਦੇ ਪੋਸਟਰ ਲਾਉਂਦੇ, ਉਹ ਦਿਹਾੜੀ ਤੇ ਹੁੰਦੇ ਨੇ, ਕਿਸੇ ਨੂੰ 500 ਦਿੱਤਾ ਹੁੰਦਾ, ਕਿਸੇ ਨੂੰ 1000 ਦਿੱਤਾ ਹੁੰਦਾ, ਉਹ ਪਿੰਡਾਂ ਵਿੱਚ ਪੋਸਟਰ ਲਾ ਦਿੰਦੇ ਨੇ, ਆਹ ਦਵਾਈ ਖਾ ਲਓ, ਆਹ ਮੰਜਾ ਬਣਾ ਲਓ, ਜਿਵੇਂ ਚੰਨੀ ਕਹਿੰਦਾ ਹੁੰਦਾ ਹੈ, ਆਹ ਚੰਦੇ ਠਕਾ ਲਓ। ਉਹ ਮਸ਼ਹੂਰੀਆਂ ਕਰਨ ਵਾਸਤੇ ਰੱਖੇ ਹੁੰਦੇ ਨੇ ਉਹ ਪਿੰਡਾਂ ਦੇ ਵਿੱਚ ਪੋਸਟਰ ਲਾਉਣ ਵਾਸਤੇ। ਇਦਾਂ ਦਾ ਤੁਸੀਂ ਘੜੱਮ ਚੌਧਰੀਆਂ ਦਾ ਲਾਣਾ, ਕਰੀ ਜਾਓ ਮਸ਼ਹੂਰੀਆਂ ਅਗਲੇ ਦੀਆਂ। ਜੇ ਅਣਖ ਸ਼ਰਮ ਮਾੜੀ ਮੋਟੀ ਹੈਗੀ ਆ ਨਾ ਚੰਗੇ ਪ੍ਰਚਾਰਕਾਂ ਦੀ, ਸਾਨੂੰ ਚੰਗੀਆਂ ਯੂਨੀਵਰਸਿਟੀਆਂ ਦੀ ਲੋੜ ਹੈ। ਹਰਾਮਖੋਰੋ, ਤੁਸੀਂ ਸ਼੍ਰੋਮਣੀ ਕਮੇਟੀ ਦਾ ਇੱਕ ਅਖਬਾਰ ਨਹੀਂ ਸ਼ੁਰੂ ਕਰ ਸਕੇ। ਆ ਜਿਹੜਾ ਹੈਪੀ ਜਥੇਦਾਰ ਜੀਜੇ ਸਾਲੀ ਨਾਲ ਮਸ਼ਹੂਰ ਹੋਇਆ ਸੀ, ਉਹਨੇ ਕਿਹਾ ਸੀ ਕਿ ਚੈਨਲ ਬਣਾ ਲਓ, ਬਣਾ ਲਿਆ ਤੁਸੀਂ? ਮਾਰੀ ਜਾਓ ਟੱਕਰਾਂ ਕੰਧਾਂ ਵਿੱਚ। ਬਈ ਥੋੜ੍ਹਾ ਜਿਹਾ ਰਹਿ ਗਿਆ ਭੋਗ ਪਾਉਣ ਵਾਲਾ, ਉਹ ਤੁਸੀਂ ਪਾ ਹੀ ਦੇਣਾ ਸਿੱਖ ਕੌਮ ਦਾ। ਵੈਸੇ ਪੈਂਦਾ ਨਹੀਂ, ਹਰਾਮਖੋਰੀ ਜਿੰਨੀਆਂ ਕਰਨੀਆਂ ਨੇ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।